ਅਸੀਂ ਦੇਖ ਰਹੇ ਹਾਂ ਕਿ ਚਾਹੇ ਸਰਕਾਰਾਂ, ਹੁਣ ਦੀ ਸਰਕਾਰ ਹੈ ਚਾਹੇ ਪੁਰਾਣੀ ਸਰਕਾਰ ਹੈ, ਇਹਦੀ ਸਫਾਈ ਦਾ ਬਹੁਤ ਮੰਦਾ ਹਾਲ ਹੈ। ਮੈਂ ਸਾਰੀ ਸੰਗਤ ਨੂੰ, ਪਿੰਡਾਂ ਦੀ ਸੰਗਤ ਨੂੰ, ਸ਼ਹਿਰਾਂ ਦੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇੱਥੇ ਲੱਖਾਂ ਦੀ ਤਾਦਾਦ ਸੰਗਤ ਨੇ ਆਉਣਾ, ਆਪਾਂ ਨੂੰ ਚੰਗਾ ਵਾਤਾਵਰਨ ਦਈਏ, ਸਾਫ਼। ਬਹੁਤ ਸਾਲਾਂ ਤੋਂ ਕਹਿ ਸਕਦੇ ਹਾਂ 2.5-3 ਸਾਲ ਤੋਂ ਕੰਮ ਰੁਕਿਆ ਪਿਆ ਸੀ ਔਰ ਤੁਸੀਂ ਦੇਖ ਰਹੇ ਹੋ ਕਿ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ। ਸੋ ਸਾਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਹ ਅਸੀਂ 10 ਤਰੀਕ ਤੱਕ ਸੰਗਤ ਨੂੰ ਸਮਰਪਿਤ ਕਰ ਦਾਂਗੇ।
ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ 'ਚ 25 ਤੋਂ 27 ਦਸੰਬਰ ਤੱਕ ਆਯੋਜਿਤ ਹੋਣ ਵਾਲੀ ਸ਼ਹੀਦੀ ਸਭਾ ਮੌਕੇ ਲੱਖਾਂ ਦੀ ਗਿਣਤੀ 'ਚ ਸੰਗਤਾਂ ਆਉਂਦੀਆਂ ਨੇ। ਉਹਨਾਂ ਦੀ ਸੁੱਖ ਸਹੂਲਤ ਦੇ ਲਈ ਹਰ ਸੰਭਵ ਉਪਰਾਲਾ ਕੀਤਾ ਜਾਂਦਾ। ਇਸੇ ਲੜੀ ਤਹਿਤ ਸੜਕਾਂ ਦੀ ਮੁਰੰਮਤ ਦਾ ਕੰਮ ਕੀਤਾ ਜਾ ਰਿਹਾ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ FATEHGARH SAHIB ਤੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਮਾਧੋਪੁਰ ਰੇਲਵੇ ਅੰਡਰ ਬ੍ਰਿਜ ਦੇ ਕੰਮ ਦਾ ਜਾਇਜ਼ਾ ਲੈਣ ਮੌਕੇ ਕੀਤਾ। ਉਹਨਾਂ ਦੱਸਿਆ ਕਿ ਮਾਧੋਪੁਰ ਰੇਲਵੇ ਅੰਡਰ ਬ੍ਰਿਜ ਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ, ਜੋ ਕਿ 10 ਦਸੰਬਰ ਤੱਕ ਮੁਕੰਮਲ ਹੋ ਜਾਵੇਗਾ। ਪਿਛਲੇ ਲੰਮੇ ਸਮੇਂ ਤੋਂ ਮਾਧੋਪੁਰ ਰੇਲਵੇ ਅੰਡਰ ਬ੍ਰਿਜ ਦਾ ਕੰਮ ਰੁਕਿਆ ਪਿਆ ਸੀ, ਉਸ ਨੂੰ ਮੁੜ ਤੋਂ ਚਾਲੂ ਕੀਤਾ ਗਿਆ ਤਾਂ ਜੋ ਸ਼ਹੀਦੀ ਸਭਾ ਤੇ ਵੱਡੀ ਗਿਣਤੀ ਵਿੱਚ ਆਉਣ ਵਾਲੀ ਸੰਗਤ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਦੱਸਿਆ ਕਿ ਰੇਲਵੇ ਅੰਡਰ ਬ੍ਰਿਜ ਦਾ ਰਹਿੰਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ, ਜਿਸ ਨੂੰ 10 ਦਸੰਬਰ ਤੱਕ ਪੂਰਾ ਕਰਕੇ ਲੋਕ ਅਰਪਣ ਕਰ ਦਿੱਤਾ ਜਾਵੇਗਾ। ਇਸ ਬ੍ਰਿਜ ਦੇ ਮੁਕੰਮਲ ਹੋਣ ਨਾਲ ਜਿੱਥੇ ਸ਼ਹੀਦੀ ਸਭਾ ਮੌਕੇ ਆਉਣ ਵਾਲੀ ਸੰਗਤਾਂ ਨੂੰ ਵੱਡੀ ਸਹੂਲਤ ਮਿਲੇਗੀ, ਉਸ ਦੇ ਹੀ ਨਾਲ ਪਟਿਆਲਾ, ਚੰਡੀਗੜ੍ਹ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਵਧੇਰੇ ਲਾਭ ਪਹੁੰਚਣਗੇ। ਉਹਨਾਂ ਦੱਸਿਆ ਕਿ ਮਾਧੋਪੁਰ ਤੋਂ ਗੁਰਦੁਆਰਾ ਜੋਤੀ ਸਰੂਪ ਨੂੰ ਜੋੜਨ ਲਈ ਲਿੰਕ ਕਾਲਜ ਰੋਡ ਦਾ ਕੰਮ ਵੀ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਇਹ ਸੜਕ ਵੀ ਸ਼ਹੀਦੀ ਜੋੜ ਮੇਲੇ ਤੋਂ ਪਹਿਲਾਂ ਮੁਕੰਮਲ ਕਰਕੇ ਲੋਕ ਅਰਪਣ ਕੀਤੀ ਜਾਵੇਗੀ। ਉੱਥੇ ਹੀ ਸ਼ਹੀਦੀ ਸਭਾ ਮੌਕੇ ਲੱਖਾਂ ਦੀ ਗਿਣਤੀ 'ਚ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸੰਗਤ ਨੂੰ ਸਾਫ਼ ਸੁਥਰਾ ਵਾਤਾਵਰਨ ਮੁਹੱਈਆ ਕਰਵਾਉਣ ਦੇ ਮੰਤਵ ਨਾਲ ਵਿਸ਼ੇਸ਼ ਸਫਾਈ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਹਲਕਾ FATEHGARH SAHIB ਤੋਂ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਗੁਰਦੁਆਰਾ ਸ਼੍ਰੀ FATEHGARH SAHIB ਵਿਖੇ ਸ਼ਹੀਦ ਬਾਬਾ ਮੋਤੀ ਮਹਿਰਾ ਯਾਦਗਾਰੀ ਪਾਰਕ ਵਿਖੇ ਸਫਾਈ ਮੁਹਿੰਮ ਸ਼ੁਰੂ ਕਰਨ ਮੌਕੇ ਕੀਤਾ ਹੈ। ਹਲਕਾ ਵਿਧਾਇਕ ਨੇ ਕਿਹਾ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਿੱਖ ਇਤਿਹਾਸ ਵਿੱਚ ਵੱਡਾ ਸਥਾਨ ਹੈ ਅਤੇ ਉਹਨਾਂ ਦੀ ਯਾਦ ਵਿੱਚ ਬਣਾਏ ਗਏ ਪਾਰਕ ਦੀ ਸਾਫ਼ ਸਫਾਈ ਰੱਖਣਾ ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਲੱਖਾਂ ਰੁਪਏ ਖਰਚ ਕਰਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਖੂਬਸੂਰਤ ਪਾਰਕ ਦਾ ਨਿਰਮਾਣ ਕੀਤਾ ਗਿਆ, ਇਸ ਦੀ ਸਾਫ਼ ਸਫਾਈ ਰੱਖਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਉਹਨਾਂ ਸੰਗਤ ਨੂੰ ਅਪੀਲ ਕੀਤੀ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਬਣਾਏ ਪਾਰਕ ਦੀ ਸਾਫ਼ ਸਫਾਈ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਸ਼ਹੀਦੀ ਸਭਾ ਤੇ ਆਉਣ ਵਾਲੀ ਸੰਗਤ ਨੂੰ ਸਵੱਛ ਵਾਤਾਵਰਣ ਮੁਹੱਈਆ ਹੋ ਸਕੇ।
ਧੰਨ ਧੰਨ ਬਾਬਾ ਜ਼ੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਸ਼ਹੀਦੀ ਜੋੜ ਮੇਲ 25 ਦਸੰਬਰ ਨੂੰ ਸਟਾਰਟ ਹੋ ਰਿਹਾ, ਆਪਾਂ ਸਾਰੇ ਜਾਣਦੇ ਆ।
ਔਰ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ। ਅਸੀਂ ਅੱਜ ਮੋਤੀ ਰਾਮ ਮਹਿਰਾ ਜੀ ਜਿਹੜਾ ਪਾਰਕ ਬਣਾਇਆ, ਉਹਨਾਂ ਦੀ ਯਾਦ ਵਿੱਚ ਉੱਥੇ ਖੜੇ ਆ। ਬਹੁਤ ਸ਼ਾਨਦਾਰ ਪਾਰਕ ਹੈ, ਲੇਕਿਨ ਅਸੀਂ ਦੇਖ ਰਹੇ ਹਾਂ ਕਿ ਚਾਹੇ ਸਰਕਾਰਾਂ, ਹੁਣ ਦੀ ਸਰਕਾਰ ਹੈ ਚਾਹੇ ਪੁਰਾਣੀ ਸਰਕਾਰ ਹੈ, ਇਹਦੀ ਸਫਾਈ ਦਾ ਬਹੁਤ ਮੰਦਾ ਹਾਲ ਹੈ। ਇਹ ਨਾ ਤਾਂ ਮਿਊਨਿਸਪਲ ਕਮੇਟੀ ਨੂੰ ਹੈਂਡਓਵਰ ਕੀਤਾ ਗਿਆ, ਕਿਉਂਕਿ ਜਦ ਕਿਤੇ ਨਾ ਕਿਤੇ ਅਣਗਹਿਲੀ ਹੋਈ, ਨਾ ਕਿਸੇ ਸੰਸਥਾ ਨੂੰ ਇਹ ਹੈਂਡਓਵਰ ਕੀਤਾ ਗਿਆ। ਔਰ ਇਹ ਪਾਰਕ ਇੰਨਾ ਵਧੀਆ ਬਣ ਕੇ ਅਸੀਂ ਦੇਖ ਰਹੇ ਹਾਂ, ਬਿਲਕੁਲ ਠੰਡਾ ਬੁਰਜ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ, ਬਹੁਤ ਸ਼ਾਨਦਾਰ ਬਣਾਇਆ, ਜਿਹਦੀ ਸਰਕਾਰ ਨੇ ਬਣਾਇਆ, ਮੈਂ ਉਹਦਾ ਧੰਨਵਾਦ ਕਰਦਾ। ਲੇਕਿਨ ਅੱਜ ਲੋੜ ਹੈ ਕਿ ਅਸੀਂ ਇਸ ਨੂੰ ਸਾਫ਼ ਸੁਥਰਾ ਬਣਾਈਏ। ਮੈਂ ਸਾਰੀ ਸੰਗਤ ਨੂੰ, ਪਿੰਡਾਂ ਦੀ ਸੰਗਤ ਨੂੰ, ਸ਼ਹਿਰਾਂ ਦੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਇੱਥੇ ਲੱਖਾਂ ਦੀ ਤਾਦਾਦ ਸੰਗਤ ਨੇ ਆਉਣਾ, ਆਪਾਂ ਨੂੰ ਚੰਗਾ ਵਾਤਾਵਰਨ ਦਈਏ, ਸਾਫ਼ ਸੁਥਰਾ। ਅਸੀਂ ਐਡਾ ਵਧੀਆ ਪਾਰਕ ਜਿਹੜਾ ਇਹ ਅਣਗਹਿਲੀ ਕਾਰਨ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿੰਨਾ ਮਾੜੀ ਦੁਰਦਸ਼ਾ ਹਾਲਤ ਹੋਈ ਪਈ ਹੈ ਇਹਦੀ, ਇਹਨੂੰ ਸਹੀ ਕਰੀਏ ਆ ਕੇ। ਜਿਵੇਂ ਅਸੀਂ ਗੁਰਦੁਆਰਾ ਸਾਹਿਬ 'ਚ ਜਾ ਕੇ ਸੇਵਾ ਕਰਦੇ, ਮੈਂ ਕਹਿੰਦਾ ਇਹ ਵੀ ਸੇਵਾ ਹੀ ਆ। ਅਸੀਂ ਦੇਖਦੇ ਹਾਂ ਸਾਡੇ ਭਰਾ ਹੀ ਨੇ ਰਾਧਾ ਸਵਾਮੀ ਵੀਰ, ਉਹਨਾਂ ਦਾ ਥਾਂ ਦੇਖੀਏ ਜਾ ਕੇ ਕਿੰਨੇ ਵਧੀਆ ਪਾਰਕ ਹੁੰਦੇ ਆ, ਅਸੀਂ ਕਿਉਂ ਨਹੀਂ ਕਰ ਸਕਦੇ? ਸਾਡੇ 'ਚ ਕੀ ਕਮੀ ਆ? ਅਸੀਂ ਬਹੁਤ ਹੋਰ ਕੰਮ ਕਰ ਲੈਂਦੇ ਹਾਂ, ਲੰਗਰ ਲਾ ਲੈਂਦੇ ਹਾਂ, ਲੇਕਿਨ ਸਾਨੂੰ ਇਹ ਚਾਹੀਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਹੈ ਜਾਂ ਪਾਰਕ ਹੈ, ਉਹਦੇ ਆਲੇ ਦੁਆਲੇ ਸਫਾਈ ਕਰੀਏ। ਮੈਂ ਸਾਰੇ ਪਿੰਡਾਂ ਦੀ ਸੰਗਤ ਨੂੰ, ਸ਼ਹਿਰਾਂ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਣੇ ਤੌਰ ਤੇ ਆਪਾਂ ਕੋਈ ਰਾਜਨੀਤੀ ਗੱਲ ਕਰਨੀ ਹੈ ਅੱਜ। ਅੱਜ ਇੱਕ ਆਮ ਸੰਗਤ ਦੇ ਤੌਰ ਤੇ ਸਾਰੇ ਆਏ ਅਸੀਂ ਕਿ ਸਾਰੇ, ਚਾਹੇ ਪਾਰਟੀ, ਚਾਹੇ ਅਕਾਲੀ ਦਲ ਸਾਡੇ ਵੀ ਸਤਿਕਾਰਯੋਗ ਵੀਰ ਨੇ, ਕਾਂਗਰਸ ਜਿਹੜੀ ਪਾਰਟੀ ਵਾਲੇ ਵੀ ਸਤਿਕਾਰਯੋਗ ਹੈ, ਸੰਸਥਾ ਵੀ ਸਾਡੀ ਸਤਿਕਾਰਯੋਗ ਹੈ, ਪਿੰਡ ਵਾਲੇ ਸਾਰੇ ਲੋਕ ਸਤਿਕਾਰਯੋਗ ਹੈ ਕਿ ਆਪਾਂ ਆਪਣੇ ਤੌਰ ਤੇ ਕਰੀਏ। ਮੈਂ ਦੇਖ ਰਿਹਾ ਸੀ ਗੁਰਦੁਆਰੇ ਸਾਹਮਣੇ ਆਲੇ ਦੁਆਲੇ ਬੜੀ ਸਫਾਈ ਹੋਣ ਵਾਲੀ ਹੈ। ਇਹ ਇਕੱਲੀ ਸਰਕਾਰ ਜੇ ਆਪਾਂ ਕਹੀਏ ਮਿਊਨਿਸਪਲ ਕਮੇਟੀ ਆ ਕੇ ਕਰੂਗੀ ਜਾਂ ਕੋਈ ਹੋਰ ਕਰੂਗਾ, ਨਹੀਂ, ਇਹ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਸਾਰੇ ਆ ਕੇ ਇੱਥੇ ਸਫਾਈ ਦੀ ਮੁਹਿੰਮ 'ਚ ਭਾਗ ਲਈਏ, ਸਟਾਰਟ ਕੀਤੀ ਅਸੀਂ। ਸਾਡੇ ਵਲੰਟੀਅਰ ਸਾਹਿਬ ਵੀ ਔਰ ਹੋਰ ਸਾਰੇ ਸਤਿਕਾਰਯੋਗ ਬਹੁਤ ਪਾਰਟੀਆਂ ਦੇ ਦੂਜਿਆਂ ਦੇ ਵੀ ਬੰਦੇ ਆਏ ਨੇ ਤੇ ਸਾਰੇ ਅਸੀਂ ਇਕੱਠੇ ਹੋ ਕੇ ਚੰਗਾ ਵਾਤਾਵਰਨ ਜਿਹੜੀ ਸੰਗਤ ਆ ਉਹਨੂੰ ਦਈਏ। ਬਹੁਤ ਵੱਡੀ ਸ਼ਹਾਦਤ ਹੈ ਇਹ, ਸਾਰੇ ਦੁਨੀਆ ਦੇ ਵਿੱਚ ਐਸੀ ਸ਼ਹਾਦਤ ਪਹਿਲੀ ਵਾਰ ਇਤਿਹਾਸ ਵਿੱਚ ਹੋਈ ਸੀ ਔਰ ਉਹ ਤੋਂ ਬਾਅਦ ਹੋਣੀ ਨਹੀਂ, ਇਹ ਕਨਫਰਮ ਹੈ। ਔਰ ਸਾਡਾ ਫਰਜ਼ ਹੈ ਕਿ ਅਸੀਂ ਇਸ ਸ਼ਹੀਦਾਂ ਦੀ ਧਰਤੀ ਤੇ ਰਹਿਣ ਵਾਲੇ ਲੋਕ ਹਾਂ ਕਿ ਅਸੀਂ ਜਿੰਨੀ ਸੰਗਤ ਆਈ ਹੈ ਉਹਦੀ ਸੇਵਾ ਦੇ ਵਿੱਚ ਹਰ ਇੱਕ ਸਹੂਲਤ ਉਹਨਾਂ ਨੂੰ ਦਈਏ, ਕਿ ਸਾਰੇ ਨੇ ਸਿਜਦਾ ਕਰਨਾ ਆਉਣਾ, ਉਹ ਦਿਨ ਇੰਨੇ ਵੱਡੇ ਹੁੰਦੇ ਨੇ, ਸਾਰੀ ਦੁਨੀਆ ਤੋਂ ਵੱਖ-ਵੱਖ ਕੋਨੇ ਤੋਂ ਸੰਗਤ ਆਉਂਦੀ ਹੈ। ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਸਫਾਈ ਮੁਹਿੰਮ ਆਪਣੇ ਤੌਰ ਤੇ ਜਿਹਦਾ ਵੀ ਮਨ ਕਰਦਾ ਇੱਥੇ ਆ ਕੇ, 5 ਆ ਗਏ, 10 ਆ ਗਏ, ਪਿੰਡਾਂ ਚੋਂ ਮਨਰੇਗਾ ਵੀ ਆਊਗੀ, ਜਿਹੜੇ ਜਿਹੜੇ ਲਿਆਉਣਾ ਚਾਹੁੰਦੇ ਨੇ ਆਪਣੇ ਤੌਰ ਤੇ ਸੰਸਥਾ ਵੀ ਆਉਣ, ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਜਿਹੜਾ ਪੂਰਾ ਸਫਾਈ ਦੀ ਮੁਹਿੰਮ ਦੇ ਵਿੱਚ ਸ਼ਾਮਲ ਹੋ ਕੇ ਸਾਫ ਸੁਥਰਾ ਵਾਤਾਵਰਨ ਦਈਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਧੋਪੁਰ ਅੰਡਰ ਬ੍ਰਿਜ ਤੇ ਖੜੇ, ਰੇਲਵੇ ਅੰਡਰ ਬ੍ਰਿਜ ਹੈ ਜਿਹੜਾ ਬਹੁਤ ਸਾਲਾਂ ਤੋਂ ਕਹਿ ਸਕਦੇ ਹਾਂ 2.5-3 ਸਾਲ ਤੋਂ ਕੰਮ ਰੁਕਿਆ ਪਿਆ ਸੀ ਔਰ ਤੁਸੀਂ ਦੇਖ ਰਹੇ ਹੋ ਕਿ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ।
ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਸ਼ਹੀਦੀ ਜੋੜ ਮੇਲ ਤੇ ਧੰਨ ਧੰਨ ਬਾਬਾ ਜੋਰਾਵਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਜਦਾ ਕਰਨ ਆਉਣਾ, ਉਹਨਾਂ ਨੇ ਆਸ਼ੀਰਵਾਦ ਲੈਣਾ ਉਹਨਾਂ ਤੋਂ। ਤੇ ਇਹ ਜਿਹੜਾ ਅੰਡਰ ਬ੍ਰਿਜ ਹੈ, ਇਹ ਬਾਹਰਲੇ ਪਾਸੇ ਬਾਈਪਾਸ ਤੇ ਆ ਜਾਂਦਾ ਤੇ ਬਹੁਤ ਸੰਗਤ ਇੱਥੋਂ ਹੀ ਜਾਂਦੀ ਹੈ। ਸੋ ਸਾਨੂੰ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਇਹ ਅਸੀਂ 10 ਤਰੀਕ ਤੱਕ ਸੰਗਤ ਨੂੰ ਸਮਰਪਿਤ ਕਰ ਦਾਂਗੇ। ਥੋੜਾ ਜਿਹਾ ਜਿਹੜਾ ਕੰਮ ਰਹਿ ਜਾਊਗਾ, ਬਹੁਤ ਮਤਲਬ 20% ਕਹਿ ਸਕਦੇ ਹਾਂ, ਉਹ ਵੀ ਚੱਲਣ ਜੋਗਾ ਅਸੀਂ ਕਰਕੇ, ਤੁਸੀਂ ਇਹ ਦੇਖਦੇ ਹੋ ਪੂਰਾ ਪੁਲ ਤਿਆਰ ਹੋ ਗਿਆ, ਲੈਂਟਰ ਪੈਣਾ। 10 ਤਰੀਕ ਤੱਕ ਇਹ ਅਸੀਂ ਸੰਗਤ ਦੇ ਚਰਨਾਂ ਦੇ ਵਿੱਚ ਸਮਰਪਿਤ ਕਰ ਦਾਂਗੇ।